ਸਤਿ ਸ਼੍ਰੀ ਅਕਾਲ ਜੀ, American News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਜਾਰਜੀਆ ਦੇ ਪਹਾੜੀ ਰਿਜ਼ੋਰਟ 'ਚ 12 ਭਾਰਤੀ ਨਾਗਰਿਕਾਂ ਦੀ ਮਿਲੀ ਲਾਸ਼, ਕਾਰਬਨ ਮੋਨੋਆਕਸਾਈਡ ਜ਼ਹਿਰ ਕਾਰਨ ਹੋਈਆਂ ਮੌਤਾਂ। Donkey ਲਗਾ ਕੇ ਅਮਰੀਕਾ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ 230 ਭਾਰਤੀ UAE ਦੇ ਵਿੱਚ ਫਸੇ। ਅਮਰੀਕਾ ਦੇ ਇਤਿਹਾਸ ਦਾ ਸਭ ਤੋਂ ਵੱਡਾ ਵਿੱਤੀ ਘਾਟਾ, 2 ਮਹੀਨਿਆਂ 'ਚ 600 ਅਰਬ ਡਾਲਰ ਤੋਂ ਵੱਧ ਦਾ ਘਾਟਾ ਸਹਿਣਾ ਪਿਆ ਅਮਰੀਕਾ ਨੂੰ। ਹੁਣ ਖਬਰਾਂ ਵਿਸਥਾਰ ਦੇ ਨਾਲ। ਜਾਰਜੀਆ ਦੇ ਪਹਾੜੀ ਰਿਜ਼ੋਰਟ ਗਡੋਰੀ ਦੇ ਇੱਕ ਰਿਜ਼ੋਰਟ ਦੇ ਵਿੱਚ 12 ਭਾਰਤੀ ਨਾਗਰਿਕਾਂ ਦੀ ਲਾਸ਼ ਮਿਲੀ ਹੈ, ਮ੍ਰਿਤਕ ਪਾਏ ਗਏ ਨੇ। ਇੱਥੇ ਸਥਿਤ ਭਾਰਤੀ ਕਮਿਸ਼ਨ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਜਾਰਜੀਆ ਦੇ ਅੰਦਰੂਨੀ ਮਾਮਲਿਆਂ ਦੇ ਮੰਤਰਾਲੇ ਨੇ ਇੱਕ ਬਿਆਨ ਦਿੱਤਾ ਹੈ ਤੇ ਉਸ 'ਚ ਕਿਹਾ ਹੈ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਕੋਈ ਸੱਟ ਜਾਂ ਹਿੰਸਾ ਦੇ ਸੰਕੇਤ ਨਹੀਂ ਮਿਲੇ। ਸਥਾਨਕ ਮੀਡੀਆ ਨੇ ਪੁਲਿਸ ਦੇ ਹਵਾਲੇ ਨਾਲ ਕਿਹਾ ਹੈ ਕਿ ਸਾਰੇ ਪੀੜਤਾਂ ਦੀ ਮੌਤ ਕਾਰਬਨ ਮੋਨੋਆਕਸਾਈਡ ਗੈਸ ਕਰਕੇ ਹੋਈ ਹੈ, ਪਰ ਇਸ ਮਾਮਲੇ ਦੀ ਜਾਂਚ ਜਾਰੀ ਹੈ। ਤਬਲਿਸੀ ਵਿੱਚ ਭਾਰਤੀ ਕਮਿਸ਼ਨ ਨੇ ਕਿਹਾ ਹੈ ਕਿ ਸਾਰੇ 12 ਪੀੜਤ ਭਾਰਤੀ ਨਾਗਰਿਕ ਸਨ। ਬਿਆਨ ਮੁਤਾਬਕ ਸਾਰੇ ਮ੍ਰਿਤਕ ਉਕਤ ਭਾਰਤੀ ਰੈਸਟੋਰੈਂਟ 'ਚ ਕਰਮਚਾਰੀ ਵਜੋਂ ਕੰਮ ਕਰਦੇ ਸਨ ਤੇ ਉਹਨਾਂ ਦੀਆਂ ਲਾਸ਼ਾਂ ਦੂਜੀ ਮੰਜ਼ਿਲ ਤੇ ਸਥਿਤ ਬੈੱਡਰੂਮ ਦੇ ਵਿੱਚ ਮਿਲੀਆਂ ਨੇ। ਭਾਰਤੀ ਹਾਈ ਕਮਿਸ਼ਨ ਨੇ ਇੱਥੇ ਜਾਰੀ ਇੱਕ ਬਿਆਨ 'ਚ ਕਿਹਾ ਹੈ ਕਿ ਕਮਿਸ਼ਨ ਨੂੰ ਹੁਣੇ ਹੀ ਜਾਰਜੀਆ ਦੇ ਗੁਡੋਰੀ ਵਿੱਚ 12 ਭਾਰਤੀ ਨਾਗਰਿਕਾਂ ਦੀ ਮੌਤ ਦੀ ਸੂਚਨਾ ਮਿਲੀ ਹੈ। ਦੁਖੀ ਪਰਿਵਾਰਾਂ ਨਾਲ ਡੂੰਘੀ ਹਮਦਰਦੀ ਪ੍ਰਗਟਾਈ ਗਈ ਹੈ। ਕਮਿਸ਼ਨ ਮਾਰੇ ਗਏ ਭਾਰਤੀ ਨਾਗਰਿਕਾਂ ਬਾਰੇ ਜਾਣਕਾਰੀ ਲੈਣ ਲਈ ਸਥਾਨਕ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ ਹੈ। ਹਰ ਸੰਭਵ ਸਹਿਯੋਗ ਦਿੱਤਾ ਜਾ ਰਿਹਾ ਹੈ। ਸਥਾਨਕ ਪੁਲਿਸ ਨੇ ਜਾਰਜੀਆ ਦੇ ਕ੍ਰਿਮੀਨਲ ਕੋਡ ਦੀ ਧਾਰਾ 116 ਦੇ ਤਹਿਤ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਧਾਰਾ ਲਾਪਰਵਾਹੀ ਨਾਲ ਮੌਤ ਨਾਲ ਸੰਬੰਧਿਤ ਹੈ। ਪੁਲਿਸ ਨੇ ਦੱਸਿਆ ਹੈ ਕਿ ਸ਼ੁਰੂਆਤੀ ਜਾਂਚ ਦੇ ਮੁਤਾਬਿਕ ਬੈੱਡਰੂਮ ਦੇ ਨੇੜੇ ਇੱਕ ਬੰਦ ਜਗ੍ਹਾ ਤੇ ਇੱਕ ਇਲੈਕਟ੍ਰਿਕ ਜਨਰੇਟਰ ਰੱਖਿਆ ਗਿਆ ਸੀ, ਜੋ ਸ਼ੁੱਕਰਵਾਰ ਰਾਤ ਨੂੰ ਬਿਜਲੀ ਸਪਲਾਈ ਕੱਟਣ ਤੋਂ ਬਾਅਦ ਚਾਲੂ ਕੀਤਾ ਗਿਆ ਸੀ। ਉਹਨਾਂ ਕਿਹਾ ਹੈ ਕਿ ਮੌਤ ਦੇ ਸਹੀ ਕਾਰਨਾਂ ਦਾ ਪਤਾ ਲਗਾਉਣ ਲਈ ਫੋਰੈਂਸਿਕ ਜਾਂਚ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉਧਰ ਜਿਹੜੇ ਪਰਿਵਾਰਾਂ ਦੇ ਅੱਜ ਚਿਰਾਗ ਬੁਝ ਗਏ ਨੇ, ਉਹਨਾਂ ਪਰਿਵਾਰਾਂ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਹੈ। ਇਹਨਾਂ ਪਰਿਵਾਰਾਂ ਦੇ ਵਿੱਚ ਤਲਵੰਡੀ ਸਾਬੋ ਦੇ ਰਹਿਣ ਵਾਲੇ 26 ਸਾਲਾ ਹਰਵਿੰਦਰ ਅਤੇ 33 ਸਾਲਾ ਵਰਿੰਦਰ ਸਿੰਘ ਦਾ ਨਾਮ ਵੀ ਸ਼ਾਮਿਲ ਹੈ, ਜੋ ਪਟਿਆਲਾ ਦਾ ਰਹਿਣ ਵਾਲਾ ਸੀ। ਤਰਨਤਾਰਨ ਦਾ 34 ਸਾਲਾ ਸੰਦੀਪ ਸਿੰਘ ਤੇ ਕੋਟ ਰਾਮਦਾਸ ਜਲੰਧਰ ਦਾ 45 ਸਾਲਾ ਰਵਿੰਦਰ ਕੁਮਾਰ ਅਤੇ ਸੁਨਾਮ ਦਾ 34 ਸਾਲਾ ਨਿਵਾਸੀ ਰਵਿੰਦਰ ਸਿੰਘ ਤੇ ਸੁਨਾਮ ਦੀ 29 ਸਾਲਾਂ ਨਿਵਾਸੀ ਗੁਰਵਿੰਦਰ ਕੌਰ, ਰਾਜਪੁਰਾ ਤੇ ਝੰਡਾ ਕਲਾਂ ਦੀ 32 ਸਾਲ ਨਿਵਾਸੀ ਅਮਰਿੰਦਰ ਕੌਰ ਅਤੇ ਮਨਿੰਦਰ ਕੌਰ ਦੇ ਨਾਲ ਨਾਲ ਮੋਗਾ ਦਾ 24 ਸਾਲਾਂ ਗਗਨਦੀਪ ਸਿੰਘ ਵੀ ਸ਼ਾਮਿਲ ਸੀ।
ਸਰ, ਮੇਰਾ ਭਰਾ ਨਾ ਜੋਰਜੀਆ ਦੇ ਵਿੱਚ ਕੰਮ ਕਰਨ ਗਿਆ ਸੀ। ਕੁਛ ਕੁ ਮਹੀਨੇ ਹੀ ਹੋਏ ਸੀ ਉਹਨੂੰ ਉੱਥੇ ਇੱਕ ਇੰਡੀਅਨ ਅਰਬੀ ਰੈਸਟੋਰੈਂਟ ਦੇ ਵਿੱਚ ਨਾ। ਉਹ ਰੈਸਟੋਰੈਂਟ ਦੇ ਵਿੱਚ ਨਾ 14 ਤਰੀਕ ਦਾ ਦਿਨ ਚੜ੍ਹਿਆ ਸੀ ਹਾਲੇ ਉੱਥੇ। 14 ਤਰੀਕ ਰਾਤ ਨੂੰ ਉੱਥੇ ਜੀ ਜਨਰੇਟਰ ਵਗੈਰਾ, ਹੀਟਰ ਵਗੈਰਾ ਲਾ ਕੇ ਸੁੱਤੇ ਹੋਣੇ ਕੋਈ, ਉਹ ਰਾਤ ਨੂੰ ਸੁੱਤੇ ਹੀ ਰਹਿ ਗਏ ਜੀ ਉੱਥੇ। 12 ਇੰਡੀਅਨ ਸੀ, 12 ਪਰਸਨ ਸੀ ਉੱਥੇ ਰੈਸਟੋਰੈਂਟ ਦੇ ਵਿੱਚ ਜਿਹੜੇ ਕੰਮ ਕਰਦੇ ਸੀ, ਤਾਂ ਹੋਟਲ ਦੇ ਵਿੱਚ ਉਹ 12 ਦੇ 12 ਸੁੱਤੇ ਹੀ ਰਹਿ ਗਏ ਜੀ ਨਾ। ਤਾਂ ਸਾਨੂੰ ਇਹ ਗੱਲ ਦੀ ਖਬਰ ਨਹੀਂ ਸੀ। ਸਾਨੂੰ ਅਗਲੇ ਦਿਨ ਪਤਾ ਲੱਗਿਆ ਕਿ ਵੀ ਇਸ ਤਰ੍ਹਾਂ, ਜਦੋਂ ਅਸੀਂ ਵੈਰੀਫਿਕੇਸ਼ਨ ਕੀਤਾ, ਕਿਉਂਕਿ ਸਾਡੇ ਮੁੰਡੇ ਦਾ ਜਨਮਦਿਨ ਸੀ 14 ਤਰੀਕ, ਸਮੀਰ ਕੁਮਾਰ ਦਾ। ਸਮੀਰ ਦਾ ਜਦੋਂ ਜਨਮਦਿਨ ਸੀ, ਅਸੀਂ ਕੰਟੈਕਟ ਕੀਤਾ ਤਾਂ ਸਾਡਾ ਜਦ ਕੰਟੈਕਟ ਨਹੀਂ ਹੋਇਆ, ਤਾਂ ਅਸੀਂ ਅਗਲੇ ਦਿਨ ਜਦ ਨਹੀਂ ਸਾਨੂੰ ਪਤਾ ਲੱਗਿਆ ਨਾ, ਸਾਨੂੰ ਉਹਦੇ ਦੋਸਤ ਯਾਰ ਦਾ, ਮਿੱਤਰ ਦਾ ਕਿਸੇ ਨਾਲ ਗੱਲ ਨਹੀਂ ਹੋਈ, ਤਾਂ ਅਸੀਂ ਉਹ ਔਨਲਾਈਨ ਕੱਢ ਕੇ ਉਸ ਰੈਸਟੋਰੈਂਟ ਦੇ ਰਿਜ਼ੋਰਟ ਦਾ ਜਿਹੜਾ ਟੇਕ ਕੇਅਰ ਜਾਂ ਜਿਹਨੂੰ ਆਪਾਂ ਕਹਿੰਦੇ ਓਨਰ ਜਤਿੰਦਰ ਸਿੰਘ ਜੀ ਜੀਤ ਸੀ ਜਿਹੜੇ, ਉਹਨਾਂ ਨਾਲ ਸਾਡੀ ਗੱਲ ਹੋਈ। ਗੱਲ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਉੱਥੇ ਪਹਾੜ ਦੇ ਵਿੱਚ ਠੰਡ ਠੁੰਡ ਬਹੁਤ ਸੀ, ਟੈਂਪਰੇਚਰ ਘੱਟ ਸੀ। ਉਹਨਾਂ ਨੇ ਹੀਟਰ ਵਗੈਰਾ ਲਾਇਆ ਅਤੇ ਜਨਰੇਟਰ ਵਗੈਰਾ ਲਾਇਆ। ਉਹ ਜਨਰੇਟਰ ਦੇ ਨੇ ਕਾਰਬੋ ਮੋਨੋਆਕਸਾਈਡ ਜਨਰੇਟ ਕੀਤੀ, ਜਿਹਦੇ ਕਰਕੇ ਉੱਥੇ ਉਹ ਰਾਤ ਨੂੰ ਹੀ ਸਾਰੇ ਐਕਸਪਾਇਰ ਹੋ ਗਏ ਸੀ ਔਨ the spot.
ਤੁਹਾਡਾ ਛੋਟਾ ਭਰਾ ਸੀ?
ਮੇਰਾ ਸਮੀਰ ਕੁਮਾਰ ਛੋਟਾ ਭਰਾ ਸੀ ਸਰ।
ਕਿੰਨਾ ਕੁ ਸਮਾਂ ਪਹਿਲਾਂ ਗਿਆ ਸੀ?
ਉਹਨੂੰ ਜੋਰਜੀਆ ਗਏ ਨੂੰ ਸਰ 5-7 ਮਹੀਨੇ, 5-6 ਮਹੀਨੇ ਹੀ ਹੋਏ ਸੀ ਆਲਮੋਸਟ, ਨਾਲੇ ਕੁਛ ਮਹੀਨੇ ਹੀ ਹੋਏ ਸੀ।
ਅਖੀਰਲੀ ਵਾਰ ਤੁਹਾਡੀ ਕਦੋਂ ਗੱਲ ਹੋਈ ਹੈ?
ਅਖੀਰਲੀ ਵਾਰ ਮੇਰੀ ਮੰਮੀ ਦੀ ਗੱਲ ਹੋਈ ਸੀ ਜਦ 14 ਤਰੀਕ ਚੜ੍ਹੀ ਸੀ, ਰਾਤ ਨੂੰ 12 ਵਜੇ ਉਹਦਾ ਜਨਮਦਿਨ ਸੀ। ਮੇਰੀ ਮਾਤਾ ਦੀ ਗੱਲ ਹੋਈ ਸੀ 5 ਮਿੰਟ ਨਾਲ ਉਹਦੇ ਬਰਥਡੇ ਵਿੱਚ।
ਤੇ ਕੁਝ ਪਤਾ ਲੱਗੇ ਕਿੰਨੇ ਕੁ ਭਾਰਤੀ ਸੀਗੇ ਇਹਦੇ ਵਿੱਚ, ਪੰਜਾਬ ਦੇ ਕਿੰਨੇ ਕੁ ਸੀ ਕੁਛ ਹੈ?
12 ਟੋਟਲ ਲੋਕ ਐਕਸਪਾਇਰ ਹੋਏ ਨੇ ਉਸ ਇੰਸੀਡੈਂਸ ਦੇ ਵਿੱਚ, ਅਤੇ ਜਿਹਦੇ ਵਿੱਚ 11 ਇੰਡੀਅਨ ਸਿਟੀਜ਼ਨ ਸੀਗੇ, ਇੱਕ ਉੱਧਰ ਦੀ ਸਿਟੀਜ਼ਨ ਸੀ, ਲੋਕਲ ਪਰਸਨ ਸੀ ਉੱਥੇ ਦਾ।
ਕੁਝ ਪਤਾ ਲੱਗੇ ਪੰਜਾਬ ਦੇ ਹੋਰ ਕਿਹੜੇ ਕਿਹੜੇ ਸੀਗੇ ਕੁਛ?
ਪੰਜਾਬ ਦੇ ਸਾਡੇ ਨਾਲ ਜਿਵੇਂ ਗੱਲ ਚੱਲ ਰਹੀ ਹੈ, ਕੱਲ੍ਹ ਸ਼ਾਮ ਤੋਂ ਸਾਨੂੰ ਪਤਾ ਲੱਗ ਰਿਹਾ ਅਤੇ ਇਹੀ ਪਤਾ ਲੱਗਿਆ ਇੱਕ ਸੁਨਾਮ ਦੇ ਕਪਲ ਸੀ, ਇੱਕ ਜੀ ਪਟਿਆਲੇ ਦਾ ਓਨਰ ਦਾ ਛੋਟਾ ਭਰਾ ਪਟਿਆਲੇ ਦਾ ਸੀ ਅਤੇ ਇੱਕ ਮੋਹਾਲੀ ਦਾ ਮੁੰਡਾ ਸੀ।
ਉਹਨਾਂ
ਮਤਲਬ ਟੋਟਲ ਸਾਨੂੰ ਸਾਡੀ ਨਜ਼ਰ 'ਚ ਫਿਲਹਾਲ ਪੰਜਾਬ ਦੇ ਪੰਜ ਕੁ ਹੈਗੇ ਨੇ ਸਾਡੇ ਭਰਾ ਨੂੰ ਮਿਲਾ ਕੇ ਸਮਝੇ ਲਓ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਆਪਣੇ ਭਰਾ ਦੀ ਜਿਹੜੀ?
ਅਸੀਂ ਤਾਂ ਜੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਜਿਹੜਾ ਪ੍ਰੋਸੈਸ ਅਸੀਂ ਹੁਣ ਉੱਥੇ ਕਰ ਰਹੇ ਹਾਂ, ਕੋਲ ਕਰ ਰਹੇ ਹਾਂ, ਸਾਨੂੰ ਕੋਈ ਇੰਨਾ ਸਹੀ ਰਿਸਪੋਂਸ ਨਹੀਂ ਮਿਲ ਰਿਹਾ, ਕੰਮ ਡਿਲੇ 'ਤੇ ਡਿਲੇ ਹੋ ਰਿਹਾ। 2 ਦਿਨ ਦਾ ਦੇਖੋ ਅਸੀਂ ਇਹਨੂੰ ਇੱਥੇ ਹੋ ਗਏ, ਸਾਨੂੰ ਹਾਲੇ ਤੱਕ ਕੁਛ ਪਤਾ ਨਹੀਂ ਲੱਗ ਰਿਹਾ। ਇਹਦੇ ਵਿੱਚ ਅਸੀਂ ਇਹ ਚਾਹੁੰਦੇ ਵੀ ਸਰਕਾਰ, ਪੰਜਾਬ ਸਰਕਾਰ, ਗੌਰਮੈਂਟ ਸਰਕਾਰੀ, ਇੰਡੀਅਨ ਸਰਕਾਰ, ਸੈਂਟਰ ਸਰਕਾਰ ਸਾਰੀ ਇਹਦੇ ਵਿੱਚ ਆਪਣੀ ਯੋਗਦਾਨ ਦੇਵੇ ਅਤੇ ਜ਼ਿਆਦਾ ਤੋਂ ਜ਼ਿਆਦਾ ਜਲਦੀ ਤੋਂ ਜਲਦੀ ਇਹ ਕੰਮ ਕਰਾਇਆ ਜਾਵੇ। ਸਾਡੇ ਜਿਹੜਾ ਸਮੀਰ ਕੁਮਾਰ ਦੀ ਲਾਸ਼ ਜਿਹੜੀ ਡੈੱਡ ਬੋਡੀ ਹੈ ਸਾਨੂੰ ਪ੍ਰੋਵਾਈਡ ਕਰਾਈ ਜਾਵੇ, ਤਾਂ ਕਿ ਅਸੀਂ ਰੀਤੀ ਰਿਵਾਜ ਨਾਲ ਸੰਸਕਾਰ ਅਸੀਂ ਇੱਥੇ ਕਰ ਸਕੀਏ, ਕਿਉਂਕਿ ਹੱਥ ਪੱਲਾ ਕੋਈ ਉੱਥੇ ਇੰਨਾ ਨਹੀਂ ਫੜਾ ਰਿਹਾ। ਬਿਨਾਂ ਸਰਕਾਰ ਦੀ ਅਸੀਂ ਨਹੀਂ ਕੁਛ ਕਰ ਪਾਵਾਂਗੇ। ਬਿਨਾਂ ਸਰਕਾਰ ਦੀ ਜਿਹੜੀ ਕੋਸ਼ਿਸ਼ ਦੇ ਅਸੀਂ ਇੱਥੇ ਬਹੁਤ ਡਿਲੇ ਹੋ ਜਾਣਾ। ਅਸੀਂ ਜਲਦੀ ਤੋਂ ਜਲਦੀ ਸਾਡਾ ਕੰਮ ਕਰਾਏ, ਸਰਕਾਰ ਨੂੰ ਇਹੀ ਬੇਨਤੀ ਹੈ ਮੇਰੀ।
ਜ਼ਿਕਰ ਖਾਸ ਹੈ ਕਿ ਪੁਲਿਸ ਜਾਂਚ ਦੇ ਵਿੱਚ ਆਉਣ ਵਾਲੇ ਸਮੇਂ 'ਚ ਕੀ ਅਹਿਮ ਖੁਲਾਸਾ ਹੋਵੇਗਾ, ਇਹ ਵੀ ਵੇਖਣਯੋਗ ਹੋਵੇਗਾ।
ਵੱਡੀ ਗਿਣਤੀ ਦੇ ਵਿੱਚ ਲੋਕ ਰੋਜ਼ਾਨਾ Donkey ਲਗਾ ਕੇ ਅਮਰੀਕਾ ਦਾ ਰੁਖ ਇਖਤਿਆਰ ਕਰ ਰਹੇ ਨੇ। ਹਾਲਾਂਕਿ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬੜੀ ਹੀ ਸਖਤੀ ਨਾਲ ਕਹਿ ਦਿੱਤਾ ਹੈ ਕਿ ਜਿਹੜੇ ਲੋਕ Donkey ਲਗਾ ਕੇ ਜਾਂ ਫਿਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਆ ਰਹੇ ਨੇ, ਉਹਨਾਂ ਨੂੰ ਇੱਥੋਂ ਵਾਪਸ ਤਾਂ ਜਾਣਾ ਹੀ ਪੈਣਾ ਹੈ, ਉਹਨਾਂ ਨੂੰ ਦੇਸ਼ ਨਿਕਾਲੇ ਤਾਂ ਦਿੱਤੇ ਜਾਣਗੇ ਤੇ ਜੇ ਉਹ ਫੜੇ ਜਾਂਦੇ ਨੇ ਤਾਂ ਅੰਜਾਮ ਭੁਗਤਣਾ ਪਵੇਗਾ। ਪਰ ਇਸ ਦੇ ਬਾਵਜੂਦ ਵੀ ਰੋਜ਼ਾਨਾ ਸੈਂਕੜਿਆਂ ਦੀ ਤਾਦਾਦ ਵਿੱਚ ਲੋਕ Donkey ਲਗਾ ਕੇ ਅਮਰੀਕਾ ਜਾ ਰਹੇ ਨੇ ਤੇ ਹੁਣ ਤਾਜ਼ਾ ਖਬਰ ਜਿਹੜੀ ਸਾਹਮਣੇ ਆਈ ਹੈ, ਉਸ ਦੇ ਮੁਤਾਬਿਕ Donkey ਲਗਾ ਕੇ ਅਮਰੀਕਾ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਕੁਝ ਭਾਰਤੀ, ਜੋ UAE ਦੇ ਵਿੱਚ ਫਸ ਗਏ ਨੇ ਤੇ ਇਹਨਾਂ ਦੀ ਗਿਣਤੀ ਕੁੱਲ 230 ਦੱਸੀ ਜਾਂਦੀ ਹੈ। ਅਮਰੀਕਾ 'ਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਣ ਵਾਲੇ ਲੋਕਾਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ। ਜੇਕਰ ਇੱਕ ਰਸਤਾ ਬੰਦ ਹੁੰਦਾ ਹੈ ਤਾਂ ਲੋਕ ਦੂਜੇ ਰਸਤੇ ਰਾਹੀਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੁੰਦੇ ਨੇ। ਹਾਲ ਹੀ ਦੇ ਵਿੱਚ 170 ਗੁਜਰਾਤੀਆਂ ਸਣੇ 230 ਦੇ ਕਰੀਬ ਭਾਰਤੀ ਸ਼ਾਰਜਾ ਯਾਨੀ ਕਿ UAE ਦੇ ਵਿੱਚ ਫਸ ਗਏ ਨੇ, ਜੋ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੋਣ ਦੀ ਫਿਰਾਕ ਦੇ ਵਿੱਚ ਸਨ। ਏਜੰਟਾਂ ਨੇ ਇਹਨਾਂ ਨੂੰ ਦੁਬਈ ਤੋਂ ਬ੍ਰਾਜ਼ੀਲ ਲਈ ਇੱਕ ਚਾਰਟਰਡ ਫਲਾਈਟ ਰਾਹੀਂ ਭੇਜਣ ਦਾ ਵਾਅਦਾ ਕੀਤਾ ਸੀ। ਬ੍ਰਾਜ਼ੀਲ ਤੋਂ ਇਹਨਾਂ ਨੇ ਸੜਕ ਰਸਤਿਓਂ ਮੈਕਸੀਕੋ ਸਰਹੱਦ ਰਾਹੀਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੋਣਾ ਸੀ। ਇਹਨਾਂ ਸਾਰਿਆਂ ਨੇ 11 ਦਸੰਬਰ ਨੂੰ ਦੁਬਈ ਤੋਂ ਰਵਾਨਾ ਹੋਣਾ ਸੀ। ਇਸ ਲਈ ਏਜੰਟਾਂ ਨੇ ਚਾਰਟਰਡ ਫਲਾਈਟ ਬੁੱਕ ਕਰਨ ਲਈ ਇਹਨਾਂ 230 ਲੋਕਾਂ ਤੋਂ ਪਹਿਲਾਂ ਹੀ 3 ਕਰੋੜ ਰੁਪਏ ਲੈ ਲਏ ਸਨ। ਹਾਲਾਂਕਿ ਮੈਕਸੀਕੋ ਅਤੇ ਅਮਰੀਕਾ ਸਰਹੱਦ ਤੇ ਸਥਿਤੀਆਂ ਨੂੰ ਲੈ ਕੇ ਚਿੰਤਾਵਾਂ ਕਾਰਨ ਫਲਾਈਟ ਨੂੰ 20 ਦਸੰਬਰ ਤੱਕ ਮੁਲਤਵੀ ਕਰ ਦਿੱਤਾ ਗਿਆ ਹੈ। ਹਾਲਾਂਕਿ ਯਾਤਰੀਆਂ ਨੂੰ ਪੱਕਾ ਭਰੋਸਾ ਦਿੱਤਾ ਗਿਆ ਹੈ ਕਿ ਡੋਨਾਲਡ ਟਰੰਪ ਦੇ ਅਹੁਦਾ ਸੰਭਾਲਣ ਤੋਂ ਪਹਿਲਾਂ ਹੀ ਸਾਰਿਆਂ ਨੂੰ ਅਮਰੀਕਾ ਭੇਜਿਆ ਜਾਵੇਗਾ। ਫਿਲਹਾਲ ਇਸ ਸਮੇਂ ਇਹ ਸਾਰੇ ਲੋਕ ਦੁਬਈ ਦੇ ਸ਼ਾਰਜਾ ਦੇ ਦਾਨਾ ਹੋਟਲ ਦੇ ਵਿੱਚ ਠਹਿਰੇ ਹੋਏ ਨੇ। ਪਰ ਵੱਡੇ ਸਵਾਲ ਤਾਂ ਇਹ ਖੜੇ ਹੋ ਰਹੇ ਨੇ ਕਿ ਡੋਨਾਲਡ ਟਰੰਪ ਦੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਧਮਕੀ ਤੋਂ ਬਾਅਦ ਵੀ ਇਹਨਾਂ ਲੋਕਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਇਹ ਧੜੱਲੇ ਦੇ ਨਾਲ ਅਮਰੀਕਾ ਦਾ ਰੁਖ ਕਰਦੇ ਹੋਏ ਵਿਖਾਈ ਦੇ ਰਹੇ ਨੇ ਤੇ ਉਸ ਤੋਂ ਬਾਅਦ Donkey ਲਗਵਾਉਣ ਵਾਲੇ ਵੀ ਇਹਨਾਂ ਨੂੰ ਪੂਰਾ ਭਰੋਸਾ ਦਿੰਦੇ ਨੇ ਕਿ 20 ਜਨਵਰੀ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਲੋਕ ਅਮਰੀਕਾ ਦੇ ਵਿੱਚ ਹੋਣਗੇ। ਪਰ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ 20 ਜਨਵਰੀ ਤੋਂ ਬਾਅਦ ਜਦੋਂ ਡੋਨਾਲਡ ਟਰੰਪ ਦੇ ਹੱਥ ਵਿੱਚ ਸਾਰੀਆਂ ਤਾਕਤਾਂ ਆ ਜਾਣਗੀਆਂ ਤਾਂ ਫਿਰ ਇਹਨਾਂ ਲੋਕਾਂ ਦਾ ਕੀ ਬਣੇਗਾ ਜੋ ਕਰੋੜਾਂ ਰੁਪਈਆ ਦੇ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਚਲੇ ਗਏ ਨੇ। ਅਮਰੀਕਾ ਜੋ ਕਿ ਇੱਕ ਬਹੁਤ ਸਟਰੋਂਗ ਦੇਸ਼ ਮੰਨਿਆ ਜਾਂਦਾ ਹੈ, ਉਹ ਦੇਸ਼ ਜੋ ਕੈਨੇਡਾ, ਮੈਕਸੀਕੋ ਵਰਗੇ ਦੇਸ਼ਾਂ ਨੂੰ ਸਬਸਿਡੀ ਦੇ ਰਿਹਾ ਹੈ, ਉਸ ਦੇ ਨਾਲ ਸੰਬੰਧਿਤ ਵਿੱਤੀ ਘਾਟੇ ਦੀ ਇੱਕ ਖਬਰ ਆਈ ਹੈ। ਇਤਿਹਾਸ ਦੀ ਇਹ ਸਭ ਤੋਂ ਵੱਡੀ ਵਿੱਤੀ ਘਾਟੇ ਦੀ ਜਾਣਕਾਰੀ ਹੈ, ਜਿਸ 'ਚ ਕਿਹਾ ਗਿਆ ਹੈ ਕਿ 2 ਮਹੀਨਿਆਂ ਦੇ ਵਿੱਚ ਅਮਰੀਕਾ ਦੇ ਇਤਿਹਾਸ 'ਚ ਸਭ ਤੋਂ ਵੱਡਾ ਵਿੱਤੀ ਘਾਟਾ ਵੇਖਣ ਨੂੰ ਮਿਲਿਆ ਹੈ। 2 ਮਹੀਨਿਆਂ 'ਚ 624 ਅਰਬ ਡਾਲਰ ਦਾ ਘਾਟਾ ਅਮਰੀਕਾ ਨੇ ਭੁਗਤਿਆ ਹੈ।
ਦੁਨੀਆ ਦੇ ਸਭ ਤੋਂ ਵੱਡੇ ਅਰਥਚਾਰੇ ਵਾਲਾ ਦੇਸ਼ ਅਮਰੀਕਾ ਇਤਿਹਾਸ ਦੇ ਸਭ ਤੋਂ ਵੱਡੇ ਵਿੱਤੀ ਘਾਟੇ ਯਾਨੀ ਕਿ ਫਿਸਕਲ ਡੈਫਿਸਿਟ ਵੱਲ ਵਧ ਰਿਹਾ ਹੈ। ਫਿਸਕਲ ਈਅਰ ਦੇ ਪਹਿਲੇ 2 ਮਹੀਨਿਆਂ 'ਚ ਹੀ ਇਹ 624 ਅਰਬ ਡਾਲਰ ਪਹੁੰਚ ਚੁੱਕਾ ਹੈ। ਇਹ ਪਿਛਲੇ ਸਾਲ ਦੇ ਮੁਕਾਬਲੇ 64% ਵੱਧ ਹੈ ਤੇ 2020 'ਚ ਆਈ ਕੋਰੋਨਾ ਮਹਾਮਾਰੀ ਦੇ ਦੌਰ ਤੋਂ ਵੀ ਵੱਧ ਹੈ। ਜੇ ਸਰਕਾਰ ਦਾ ਘਾਟਾ ਇਸੇ ਹਿਸਾਬ ਨਾਲ ਵਧਦਾ ਰਿਹਾ ਤਾਂ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਇਹ 3.5 ਟ੍ਰਿਲੀਅਨ ਡਾਲਰ ਪਹੁੰਚ ਸਕਦਾ ਹੈ। ਮਹਾਮਾਰੀ ਦੇ ਦੌਰ 'ਚ ਸਟਿਮਿਊਲਸ ਪੈਕੇਜ ਦੇ ਕਾਰਨ ਦੇਸ਼ ਦਾ ਵਿੱਤੀ ਘਾਟਾ 3.1 ਟ੍ਰਿਲੀਅਨ ਡਾਲਰ ਰਿਹਾ ਸੀ। ਪਿਛਲੇ ਸਾਲ ਇਹ 1.8 ਟ੍ਰਿਲੀਅਨ ਡਾਲਰ ਰਿਹਾ ਹੈ। ਅਮਰੀਕਾ 'ਚ ਫੈਡਰਲ ਸਰਕਾਰ ਨੇ ਨਵੰਬਰ 'ਚ 669 ਅਰਬ ਡਾਲਰ ਖਰਚ ਕੀਤੇ। ਸਰਕਾਰ ਦਾ ਖਰਚਾ ਤਾਂ ਵੱਧ ਰਿਹਾ ਹੈ, ਪਰ ਉਸ ਦਾ ਟੈਕਸ ਰੈਵਨਿਊ ਕਲੈਕਸ਼ਨ ਲਗਾਤਾਰ ਘਟ ਰਿਹਾ ਹੈ। ਨਵੰਬਰ 'ਚ ਇਹ 380 ਅਰਬ ਡਾਲਰ ਰਹਿ ਗਿਆ ਹੈ। ਇਹ ਲਗਾਤਾਰ 17ਵਾਂ ਮਹੀਨਾ ਹੈ ਜਦ ਸਰਕਾਰ ਦਾ ਖਰਚਾ ਉਸ ਦੀ ਕਮਾਈ ਭਾਵ ਰੈਵਨਿਊ ਤੋਂ ਵੱਧ ਰਿਹਾ ਹੈ। ਇਸ ਦੌਰਾਨ ਅਮਰੀਕਾ ਦਾ ਕਰਜ਼ਾ 27 ਟ੍ਰਿਲੀਅਨ ਡਾਲਰ ਤੋਂ ਵੱਧ ਕੇ 36.2 ਟ੍ਰਿਲੀਅਨ ਡਾਲਰ ਤੇ ਪਹੁੰਚ ਗਿਆ ਹੈ। ਮੰਨਿਆ ਜਾ ਰਿਹਾ ਹੈ ਕਿ ਅਗਲੇ ਦਹਾਕੇ ਦੌਰਾਨ ਸਰਕਾਰ ਦੇ ਕੁੱਲ ਟੈਕਸ ਰੈਵਨਿਊ ਕਲੈਕਸ਼ਨ ਦਾ ਲਗਭਗ 25% ਕਰਜ਼ੇ ਦੇ ਵਿਆਜ ਦਾ ਭੁਗਤਾਨ ਕਰਨ 'ਚ ਜਾ ਸਕਦਾ ਹੈ। ਅਮਰੀਕੀ ਸਰਕਾਰ ਤੇ 26.4 ਟ੍ਰਿਲੀਅਨ ਡਾਲਰ ਦਾ ਘਰੇਲੂ ਅਤੇ 7.9 ਟ੍ਰਿਲੀਅਨ ਡਾਲਰ ਦਾ ਬਾਹਰੀ ਕਰਜ਼ਾ ਹੈ। ਸਰਕਾਰ ਤੇ ਫੈਡਰਲ ਰਿਜ਼ਰਵ ਦਾ 5.2 trillion dollar, mutual fund ਦਾ 3.7 trillion dollar, depository institutes ਦਾ 1.6 trillion dollar, state and local governments the 1.7 trillion dollar, US holders savings bonds the 5.7 trillion dollar, pension funds the 1 trillion dollar, 7 trillion dollar ਦਾ ਇੰਟਰਗਵਰਨਮੈਂਟਲ that ਅਤੇ 480 ਅਰਬ ਡਾਲਰ ਇੰਸ਼ੋਰੈਂਸ ਕੰਪਨੀਆਂ ਦਾ ਕਰਜ਼ਾ ਹੈ। ਵਿਦੇਸ਼ੀ ਕਰਜ਼ੇ ਦੀ ਗੱਲ ਕਰੀਏ ਤਾਂ ਜਾਪਾਨ ਦਾ ਸਭ ਤੋਂ ਵੱਧ 1.1 ਟ੍ਰਿਲੀਅਨ ਡਾਲਰ, ਚੀਨ ਦਾ 820 ਅਰਬ ਡਾਲਰ, ਬ੍ਰਿਟੇਨ ਦਾ 680 ਅਰਬ ਡਾਲਰ ਤੇ ਦੂਜੇ ਦੇਸ਼ਾਂ ਦਾ 5.3 ਟ੍ਰਿਲੀਅਨ ਡਾਲਰ ਦਾ ਕਰਜ਼ਾ ਹੈ। ਇੱਕ ਵਾਰ ਫਿਰ ਤੋਂ ਭੁਚਾਲ ਕਰਕੇ ਅਮਰੀਕਾ ਦੀ ਧਰਤੀ ਕੰਬੀ ਹੈ। 7.3 ਦੀ ਤੀਬਰਤਾ ਦੇ ਨਾਲ ਇਹ ਭੁਚਾਲ ਆਇਆ ਤੇ ਸਵੇਰੇ ਸਵੇਰੇ ਲੋਕਾਂ ਦੇ ਦਿਲ ਦਹਿਲਾ ਕੇ ਰੱਖ ਦਿੱਤੇ। ਵੱਡੀ ਤਬਾਹੀ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ ਤੇ ਤਸਵੀਰਾਂ ਜੋ ਸਾਹਮਣੇ ਆਈਆਂ ਨੇ ਉਸ ਤੋਂ ਪਤਾ ਲੱਗਿਆ ਹੈ ਕਿ ਕੁਝ ਹਾਈ ਕਮਿਸ਼ਨ ਦੇ ਦਫ਼ਤਰ ਸੀ ਜੋ ਢਹਿ ਢੇਰੀ ਹੋ ਗਏ ਨੇ ਤੇ ਕੁਝ ਲੋਕ ਵੀ ਇਹਨਾਂ ਦਫ਼ਤਰਾਂ ਦੇ ਵਿੱਚ ਮੌਜੂਦ ਸੀ। ਫਿਲਹਾਲ ਇਹ ਜਾਣਕਾਰੀ ਜਾਂ ਅੰਕੜਾ ਸਾਹਮਣੇ ਨਹੀਂ ਆਇਆ ਕਿ ਕੁੱਲ ਕਿੰਨੇ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ। ਦੱਖਣੀ ਪ੍ਰਸ਼ਾਂਤ ਮਹਾਸਾਗਰ ਵਿੱਚ ਵਾਨੂਆਤੂ ਦੇ ਤੱਟ ਨੇੜੇ ਮੰਗਲਵਾਰ ਨੂੰ 7.3 ਤੀਬਰਤਾ ਦਾ ਭੂਚਾਲ ਆਇਆ। ਅਮਰੀਕੀ ਭੂ ਵਿਗਿਆਨ ਸਰਵੇਖਣ ਨੇ ਇਹ ਜਾਣਕਾਰੀ ਦਿੱਤੀ ਹੈ। ਭੂਚਾਲ 57 ਕਿਲੋਮੀਟਰ ਦੀ ਡੂੰਘਾਈ ਤੇ ਆਇਆ ਸੀ। ਇਸ ਦਾ ਕੇਂਦਰ ਟਾਪੂ ਦੇਸ਼ ਦਾ ਸਭ ਤੋਂ ਵੱਡਾ ਸ਼ਹਿਰ ਪੋਰਟ ਵਿਲਾ ਦੇ ਨੇੜੇ ਸੀ। ਇਹ ਤੁਰੰਤ ਸਪਸ਼ਟ ਨਹੀਂ ਹੋ ਸਕਿਆ ਕਿ ਕੀ ਭੂਚਾਲ ਕਾਰਨ ਕੋਈ ਨੁਕਸਾਨ ਹੋਇਆ ਹੈ। ਇਸ ਭੂਚਾਲ ਤੋਂ ਬਾਅਦ ਉਸੇ ਥਾਂ ਤੇ 5.5 ਤੀਬਰਤਾ ਦਾ ਦੂਜਾ ਝਟਕਾ ਆਇਆ। USGS ਨੇ ਵਾਨੂਆਤੂ ਦੇ ਕੁਝ ਤੱਟਾਂ ਤੇ ਸੁਨਾਮੀ ਦੀਆਂ ਲਹਿਰਾਂ ਦੀ ਚੇਤਾਵਨੀ ਦਿੱਤੀ ਹੈ। ਵਾਨੂਆਤੂ 80 ਟਾਪੂਆਂ ਦਾ ਇੱਕ ਸਮੂਹ ਹੈ, ਜਿੱਥੇ ਲਗਭਗ 3,30,000 ਲੋਕ ਰਹਿੰਦੇ ਨੇ।
ਭਾਰਤੀ ਹਾਈ ਕਮਿਸ਼ਨ ਦੇ ਨਾਲ-ਨਾਲ ਕੁਝ ਹੋਰ ਕਮਿਸ਼ਨਸ ਨੇ ਜਿਨ੍ਹਾਂ ਦੀਆਂ ਇਮਾਰਤਾਂ ਢਹਿ ਢੇਰੀ ਹੋ ਗਈਆਂ ਨੇ, ਪਰ ਇਹ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਇਮਾਰਤਾਂ ਦੇ ਵਿੱਚ ਕਿੰਨੇ ਲੋਕ ਮੌਜੂਦ ਸਨ ਤੇ ਕਿੰਨੇ ਜ਼ਖਮੀ ਹੋਏ ਨੇ। ਇਹ ਵੀ ਨਹੀਂ ਪਤਾ ਲੱਗਿਆ ਕਿ ਉਹਨਾਂ ਸਾਰਿਆਂ ਨੇ ਆਪਣੀ ਜਾਨ ਬਚਾ ਵੀ ਲਈ ਸੀ ਜਾਂ ਨਹੀਂ। ਜਾਂਦੇ ਜਾਂਦੇ ਇੱਕ ਨਜ਼ਰ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ। 18 ਕੈਰਟ 1 ਤੋਲਾ ਸੋਨੇ ਦੀ ਕੀਮਤ 638 US dollar ਤੇ ਬਰਕਰਾਰ ਹੈ। 22 ਕੈਰਟ 1 ਤੋਲਾ ਸੋਨੇ ਦੀ ਕੀਮਤ 780 ਅਮਰੀਕਨ ਡਾਲਰ ਤੇ ਬਰਕਰਾਰ ਹੈ। 24 ਕੈਰਟ 1 ਤੋਲਾ ਸੋਨੇ ਦੀ ਕੀਮਤ 830 US dollar ਤੇ ਬਰਕਰਾਰ ਹੈ। ਭਾਰਤੀ ਰੁਪਈਆਂ 'ਚ ਜ਼ਿਕਰ ਕਰੀਏ ਤਾਂ 18 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 54,046 ਰੁਪਈਏ, 22 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 66,075 ਰੁਪਈਏ, 24 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 70,310 ਰੁਪਈਏ। ਜ਼ਿਕਰ ਕਰਦੇ ਹਾਂ US dollar ਦਾ। ਅੱਜ ਇੱਕ US dollar ਦੀ ਕੀਮਤ 84 ਭਾਰਤੀ ਰੁਪਈਏ ਤੇ 92 ਭਾਰਤੀ ਪੈਸੇ ਦੇ ਬਰਾਬਰ ਹੋ ਗਈ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।